ਸਾਡੇ YouTube channel Social Hub ਤੇ ਬਹੁਤ ਬਹੁਤ ਸਵਾਗਤ ਹੈ ਜੀ, ਤੇ ਨਾਲ ਹੀ ਸਾਡੀ ਛੋਟੀ ਜਿਹੀ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਬੈਲ ਆਈਕਨ ਤੇ ਕਰੋ ਕਲਿੱਕ ਨਵੀਂ ਤੋਂ ਨਵੀਂ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ। ਆਓ ਤੁਹਾਨੂੰ ਲੈ ਚੱਲਦੇ ਹਾਂ ਇੱਕ ਨਵੀਂ ਵੀਡੀਓ ਤੇ ਖਬਰ ਦੇ ਬਾਰੇ।
ਹਾਂਜੀ, ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਲੈ ਕੇ ਆਏ ਹਾਂ ਟਰਾਲੀ, ਜੋ ਕਿ ਇਹ ਟਰਾਲੀ ਹੈ 10 ਫੁੱਟ ਲੰਬਾਈ ਚੌੜਾਈ 6 ਫੁੱਟ, 10 ਫੁੱਟ ਲੰਬਾਈ ਚੌੜਾਈ 6 ਫੁੱਟ, ਮਾਡਲ 1999, ਰੇਟ 65,000 ਰੁਪਏ। ਟਰਾਲੀ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਜੋ ਅਸੀਂ ਤਸਵੀਰਾਂ ਤੁਹਾਨੂੰ ਥੱਲੇ ਤੋਂ ਦਿਖਾ ਰਹੇ ਹਾਂ। ਵਧੀਆ ਹਾਲਤ ਵਿੱਚ ਟਰਾਲੀ, ਵਧੀਆ ਫਰਸ਼ ਜੋ ਕਿ ਤੁਸੀਂ ਦੇਖ ਵੀ ਸਕਦੇ ਹੋ ਤਸਵੀਰਾਂ ਦੇ ਵਿੱਚ, ਬਿੱਡਾਂ ਸਮੇਤ ਟਰਾਲੀ ਵਿਕਾਊ, ਮਾਡਲ 1999, ਰੇਟ 65,000 ਰੁਪਏ। ਟਰਾਲੀ ਦਾ ਨਿਚਲਾ ਹਿੱਸਾ ਜੋ ਕਿ ਤੁਸੀਂ ਦੇਖ ਸਕਦੇ ਹੋ, ਟਾਇਰ ਵੀ ਵਧੀਆ ਹਾਲਤ ਦੇ ਵਿੱਚ, MRF ਦੇ ਟਾਇਰ। ਜੋ ਵੀ ਵੀਰ ਟਰਾਲੀ ਲੈਣ ਦਾ ਚਾਹਵਾਨ ਹੋਵੇ ਤਾਂ ਕਮੈਂਟ ਇਨਬਾਕਸ ਵਿੱਚ ਕਮੈਂਟ ਕਰਕੇ ਵੀ ਤੁਸੀਂ ਨੰਬਰ ਪ੍ਰਾਪਤ ਕਰ ਸਕਦੇ ਹੋ। ਬਾਕੀ ਵੀਡੀਓ ਦੇ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਇਹਨਾਂ ਵੀਰਾਂ ਦਾ ਨੰਬਰ ਦਿੱਤਾ ਹੋਇਆ, ਜੋ ਕਿ ਤੁਸੀਂ ਉੱਥੋਂ ਵੀ ਨੰਬਰ ਇਹਨਾਂ ਦਾ ਪ੍ਰਾਪਤ ਕਰਕੇ ਉਸ ਨੰਬਰ 'ਤੇ ਸੰਪਰਕ ਕਰਕੇ ਟਰਾਲੀ ਦੇ ਰੇਟ ਸੰਬੰਧੀ ਜਾਂ ਹੋਰ ਕੋਈ ਵੀ ਜਾਣਕਾਰੀ ਲੈਣੀ ਹੋਵੇ ਉਹ ਪ੍ਰਾਪਤ ਕਰ ਸਕਦੇ ਹੋ। ਇੱਕ ਵਾਰ ਫੇਰ ਦੱਸ ਦਈਏ, ਮਾਡਲ 1999, ਰੇਟ 65,000 ਰੁਪਏ, ਟਰਾਲੀ ਦੀ ਲੰਬਾਈ 10 ਫੁੱਟ, ਚੌੜਾਈ 6 ਫੁੱਟ, ਟਰਾਲੀ ਦੀ ਵਧੀਆ ਹਾਲਤ ਜੋ ਕਿ ਤੁਸੀਂ ਦੇਖ ਵੀ ਸਕਦੇ ਹੋ। ਟਾਇਰਾਂ ਦਾ ਜੋੜਾ ਵੀ ਵਧੀਆ, MRF ਦੇ ਟਾਇਰ, ਬਿੱਡਾਂ ਸਮੇਤ ਟਰਾਲੀ ਵਿਕਾਊ। ਆਪਣੇ ਵੀਰਾਂ ਨੂੰ ਬੇਨਤੀ ਕਰਾਂਗੇ ਕਿ ਸਾਡੇ ਚੈਨਲ Social Hub ਨੂੰ ਕਰੋ ਸਬਸਕ੍ਰਾਈਬ, ਤਾਂ ਕਿ ਤੁਸੀਂ ਹਰ ਪ੍ਰਕਾਰ ਦੇ ਟਰੈਕਟਰ, ਟਰਾਲੀਆਂ ਜਾਂ ਖੇਤੀਬਾੜੀ ਸੰਬੰਧਿਤ ਹੋਰ ਵੀ ਸਾਧਨ ਜੋ ਕਿ ਵਿਕਣ ਦੇ ਲਈ ਇਸ ਚੈਨਲ 'ਤੇ ਅਸੀਂ ਪਾਉਂਦੇ ਹਾਂ ਉਹ ਤੁਸੀਂ ਦੇਖ ਸਕੋ, ਜੋ ਕਿ ਅਸੀਂ ਸਮੇਂ-ਸਮੇਂ 'ਤੇ ਵੱਖ-ਵੱਖ ਤਰ੍ਹਾਂ ਦੇ ਖੇਤੀਬਾੜੀ ਸੰਬੰਧਿਤ ਸਾਧਨ ਜਾਂ ਟਰੈਕਟਰ ਟਰਾਲੀਆਂ ਲਿਆਉਂਦੇ ਰਹਿੰਦੇ ਹਾਂ ਚੈਨਲ Social Hub 'ਤੇ। ਇਹ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਟਰਾਲੀ ਦੀਆਂ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਜੋ ਵੀ ਵੀਰ ਟਰਾਲੀ ਲੈਣ ਦਾ ਚਾਹਵਾਨ ਹੋਵੇ ਤਾਂ ਕਮੈਂਟ ਇਨਬਾਕਸ ਵਿੱਚ ਕਮੈਂਟ ਵੀ ਕਰ ਸਕਦੇ ਹੋ ਨੰਬਰ ਪ੍ਰਾਪਤ ਕਰਨ ਲਈ, ਜਾਂ ਵੀਡੀਓ ਦੇ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਇਹਨਾਂ ਵੀਰਾਂ ਦਾ ਨੰਬਰ ਦਿੱਤਾ ਹੋਇਆ, ਉੱਥੋਂ ਵੀ ਨੰਬਰ ਸੰਪਰਕ ਕਰਕੇ ਉਸ 'ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।